ਤੇ ਲੋ ਜੀ ਬਾਈ, ਆ ਸਾਡੇ ਬਾਈ ਸ਼ਕਤੀਮਾਨ ਵਾਲਿਆਂ ਨੇ ਰੋਟਾਵੇਟਰ ਦਿੱਤਾ ਜੀ ਅੱਜ, 7 ਫੁੱਟਾ ਦਿੱਤਾ ਬਾਈ ਇਹਨਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਪਹੁੰਚੇ ਹੋਏ ਆਪਾਂ ਨਵਾਂ ਸ਼ਹਿਰ ਏਰੀਏ ਦੇ ਵਿੱਚ। ਨਵਾਂ ਸ਼ਹਿਰ ਦੇ ਤਕਰੀਬਨ 5-6 ਕਿਲੋਮੀਟਰ ਦੂਰ ਇੱਕ ਸਜਾਵਲਪੁਰ ਪਿੰਡ ਪੈਂਦਾ ਜੀ। ਪਹਿਲਾਂ ਵੀ ਆਪਾਂ ਇੱਥੇ ਆਏ ਹੋਏ, ਇਹਨਾਂ ਕੋਲ ਟਰੈਕਟਰ ਦਿੱਤਾ ਸੀਗਾ ਇਹਨਾਂ ਨੂੰ, ਤੇ ਅੱਜ ਫੇਰ ਆਪਾਂ ਨੇ ਰੋਟਾਵੇਟਰ ਦਿੱਤਾ ਜੀ ਆ ਬਾਈ ਇਹਨਾਂ ਨੂੰ ਗੁਰਬਾਜ਼ ਦਾ ਜੀ। ਤੇ ਪੁਰਾਣਾ ਰੋਟਾਵੇਟਰ ਵਿੱਚ ਕੱਟਿਆ ਜੀ swan ਕੰਪਨੀ ਦਾ। ਤੇ ਤੁਹਾਨੂੰ ਦਿਖਾਉਂਦੇ ਆ ਜੀ, ਮਿਲਾਉਂਦੇ ਆ, ਥੋੜ੍ਹਾ ਅੰਕਲ ਜੀ ਨਾਲ ਵੀ ਗੱਲਬਾਤ ਕਰਾਉਂਦੇ ਆ ਤੁਹਾਡੀ। ਤੇ ਲੋ ਮਿੱਤਰੋ, ਤਕਰੀਬਨ 5-6 ਮਹੀਨੇ ਪਹਿਲਾਂ ਆਪਾਂ ਨੇ ਇਹਨਾਂ ਨੂੰ ਇੱਕ ਟਰੈਕਟਰ ਦਿੱਤਾ ਸੀਗਾ ਫਾਰਮ ਟਰੈਕ 45। ਤੇ ਜਦੋਂ ਤੋਂ ਹੀ ਬਾਈ ਇਹਨਾਂ ਨਾਲ ਕਾਫੀ ਪ੍ਰੇਮ ਬਣਿਆ ਹੋਇਆ ਆਪਣਾ। ਤੇ ਇਹਨਾਂ ਨੇ ਟਰੈਕਟਰ ਬਦਲਿਆ ਸੀਗਾ ਜੀ ਜੌਨ ਡੀਅਰ 5210। ਪਹਿਲਾਂ ਇਹਨਾਂ ਕੋਲ ਫਾਰਮ ਟਰੈਕ ਸੀਗਾ ਜੀ, ਆਹ ਖੜ੍ਹਾ ਜੌਨ ਡੀਅਰ, ਠੀਕ ਹੈ ਜੀ। ਤੇ ਇਹਨਾਂ ਦਾ ਮਨ ਸੀਗਾ ਵੀ ਆਪਾਂ 8 ਫੁੱਟਾ ਰੋਟਾਵੇਟਰ ਲੈਣਾ। ਪਹਿਲਾਂ ਇਹਨਾਂ ਕੋਲ 7 ਫੁੱਟਾ ਸੀਗਾ swan ਦਾ, ਇਹ ਵੀ ਜਮਾਂ ਨਵਾਂ ਹੀ ਆ। ਬਲੇਡ ਪੰਜ ਪੈਸੇ ਬਲੇਡ ਘਸਿਆ ਸਾਰੇ ਹੀ, ਧੋਣੇ ਵਾਲਾ ਮਿੱਟੀ ਨਾਲ ਲਿਬੜਿਆ ਹੋਇਆ ਖੜ੍ਹਾ, ਦੇਖੋ ਸ਼ੋਰੂਮ ਕੰਡੀਸ਼ਨ ਆ। ਤੇ ਵੀਰ ਇਹਨਾਂ ਦਾ ਫੋਨ ਆਇਆ, ਕਹਿੰਦੇ ਵੀ ਅਸੀਂ 8 ਫੁੱਟਾ ਲੈਣਾ, ਤੇ 8 ਫੁੱਟਾ ਆਪਾਂ ਨੇ ਅੱਜ ਇਹਨਾਂ ਨੂੰ ਡਿਲੀਵਰ ਕਰਿਆ ਜੀ ਉਰੇ। ਦੇਖੋ ਗੁਰਬਾਜ਼ ਦਾ, ਠੀਕ ਹੈ ਜੀ। ਟੌਪ ਵਾਲਾ ਮਾਡਲ ਦਿੱਤਾ ਜੀ ਇਹਨਾਂ ਨੂੰ ਆਪਾਂ ਨੇ, ਡਬਲ ਡਿਸਕ ਦੇ ਵਿੱਚ ਬੜੀ ਘੋੜੀ ਦੇ ਨਾਲ, ਠੀਕ ਹੈ ਜੀ। ਸ਼ਾਫਟ ਵਗੈਰਾ ਸਾਰਾ ਕੁਝ, ਟੂਲ ਕਿੱਟ ਵਗੈਰਾ ਜੋ ਵੀ ਹੁੰਦਾ ਸਾਰਾ ਕੁਝ ਨਾਲ ਦਿੱਤਾ। ਤੇ ਮਕੈਨੀਕਲ ਸੀਲ ਹੈ ਜੀ ਰੋਟਾਵੇਟਰ ਨੂੰ, ਠੀਕ ਹੈ ਜੀ, ਦੋਨੇ ਪਾਸੇ ਡਬਲ ਸਾਈਡ। ਤੇ swan ਦਾ 7 ਫੁੱਟ ਆਪਣੇ ਕੋਲ ਵਿੱਚ ਕੱਟਿਆ ਜੀ। ਤੇ ਬਾਕੀ ਬਾਈ ਆਪਾਂ ਵੀ ਜਾਣਾ ਰੋਪੜ। ਇੱਕ ਫਾਰਮ ਟਰੈਕ 45 ਜਿਹੜਾ ਆਪਾਂ ਦਿੱਤਾ ਸੀ ਪਹਿਲਾਂ, ਆਪਾਂ ਵੀਡੀਓ ਪਾਈ ਸੀ, ਉਹ ਅੰਕਲ ਜੀ ਇਹਨਾਂ ਨੇ ਦੇ ਦਿੱਤਾ ਸੀਗਾ। ਉਹ ਤੋਂ ਬਾਅਦ 'ਚ ਇਹ ਇੱਕ ਫਿਰ ਦੂਜਾ ਸੁਪਰ ਮੈਕਸ ਮਾਡਲ ਲੈ ਆਏ। ਦੇਖੋ ਟਰੈਕਟਰ, ਇਹ ਵੀ ਟਰੈਕਟਰ ਆਪਾਂ ਨੇ ਦਵਾਏ ਸੀ ਇਹਨਾਂ ਨੂੰ। ਬਹੁਤ ਸਾਫ਼ ਟਰੈਕਟਰ ਹੈ, ਥੋੜ੍ਹਾ ਧੂਣੇ ਧੂਣੇ ਵਾਲਾ, ਕਿਉਂਕਿ ਪਹਿਲਾਂ ਸ਼ੁਰੂ ਤੋਂ ਹੀ ਬਾਈ ਫਾਰਮ ਟਰੈਕ 45 ਜਾਂ ਪਹਿਲਾਂ 60 ਰੱਖਿਆ ਸੀਗਾ, ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਇਹਨਾਂ ਨੂੰ ਪਸੰਦ ਕਰਦੇ ਆ 60। ਜੌਨ ਡੀਅਰ ਨੂੰ ਤਾਂ ਬਹੁਤ ਘੱਟ ਵੱਧ ਚਲਾਉਂਦੇ ਆ। ਅੰਕਲ ਜੀ ਨੇ ਕਹਿੰਦੇ ਵੀਡੀਓ ਵਿੱਚ ਥੋੜ੍ਹਾ ਆਉਣ ਤੋਂ ਬਾਈ ਜਗਦੇ ਨੇ, ਕਹਿੰਦੇ ਯਾਰ ਵੀ ਤੁਸੀਂ ਉਹ ਬਣਾ ਲਓ ਵੀਡੀਓ, ਕੋਈ ਚੱਕਰ ਨਹੀਂ। PB 23 number ਆ ਫਤਿਹਗੜ੍ਹ ਸਾਹਿਬ ਦਾ ਇਹ ਟਰੈਕਟਰ ਬਾਈ, ਆਪਾਂ ਨੇ ਇੱਧਰੋਂ ਹੀ ਦਵਾਇਆ ਸੀ ਫਤਿਹਗੜ੍ਹ ਸਾਹਿਬ ਤੋਂ ਟਰੈਕਟਰ ਇਹਨਾਂ ਨੂੰ। ਟਾਇਰ ਟੂਰ ਬਹੁਤ ਵਧੀਆ, ਨਵੇਂ ਟਾਇਰ ਆ ਬਾਈ ਪਿਛਲੇ ਚਾਰੇ ਟਾਇਰ। ਖੁੱਲ੍ਹਾ ਖਾਲਾ ਕੁਛ ਨਹੀਂ, ਸਾਰਾ ਟਰੈਕਟਰ ਸੀਲਡ ਹੈ, ਠੀਕ ਹੈ ਜੀ। ਸਾਫ਼ ਸੁਥਰਾ ਟਰੈਕਟਰ ਆ ਪੂਰਾ ਐਨ। ਤੇ ਬਾਕੀ ਬਾਈ ਇਹਨੂੰ ਧੋ ਧੂ ਕੇ ਵੀਡੀਓ ਪਾਵਾਂਗੇ ਜਾ ਕੇ swan ਦੀ, ਕਿਸੇ ਨੇ ਲੈਣਾ ਹੋਇਆ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਤੇ ਲਓ ਜੀ, ਤੇ ਲੋ ਜੀ ਬਾਈ, ਆ ਸਾਡੇ ਬਾਈ ਸ਼ਕਤੀਮਾਨ ਵਾਲਿਆਂ ਨੇ ਰੋਟਾਵੇਟਰ ਦਿੱਤਾ ਜੀ ਅੱਜ, 7 ਫੁੱਟਾ ਦਿੱਤਾ ਬਾਈ ਇਹਨਾਂ ਨੇ। ਮੁਬਾਰਕਾਂ ਬਾਈ ਇਹਨਾਂ ਨੂੰ ਬਹੁਤ ਬਹੁਤ। ਤੇ ਪੂਰੀਆਂ ਰੌਣਕ ਮੇਲਾ ਲਾਈਆਂ ਬਾਈ ਇਹਨਾਂ ਨੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੱਬੂ ਵੀਰੇ।
ਹੋਰ ਠੀਕ ਆ ਬਾਈ?
ਹਾਂ, ਬਹੁਤ ਵਧੀਆ ਬਾਈ।
ਕਰਤੀਆਂ ਵਧਾਈਆਂ?
ਵਧਾਈਆਂ ਤਾਂ ਬਾਈ ਰੋਜ਼ ਹੁੰਦੀਆਂ ਨੇ।
ਠੀਕ ਆ, ਠੀਕ ਆ, ਵਧੀਆ ਬਾਈ।
ਹਾਂਜੀ।
ਤੇ ਮੈਨੂੰ ਬਾਈ ਕਈ ਬਾਈ ਥੱਲੇ ਕਮੈਂਟ ਕਰੀ ਜਾਂਦੇ ਵੀ ਬਾਈ ਤੂੰ ਉੱਧਰ ਬਣਾਉਂਦਾ, ਹੁਣ ਤੈਂ ਵੀ ਲਿਆਂਦੇ। ਉਹ ਮੈਂ ਕਿਹਾ ਬਾਈ ਇਹਦੇ 'ਚ ਕੋਈ ਫਰਕ ਨਹੀਂ ਹੈਗਾ, ਠੀਕ ਨਹੀਂ?
ਨਹੀਂ ਨਹੀਂ, ਉਹ ਕੋਈ ਗੱਲ ਨਾ ਨਾ, ਉਹ ਚਲੋ ਕੋਈ ਉਹ ਬਾਈ ਆਪਣੇ ਤਾਂ ਇੱਕੋ ਹੀ ਕੰਮ ਆ, ਕਿਹੜਾ ਆਪਣਾ ਕਿਹੜਾ ਕੋਈ ਫਰਕ ਆ ਕਿਸੇ ਦਾ।
ਹਾਂ ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਾਈ ਉਹੀ ਗੱਲ ਆ ਬਾਈ। ਆਪਾਂ ਅੱਗੇ ਵੀ ਗੱਲ ਵੀ ਆਪਣੇ ਟਰੈਕਟਰ ਦੀਆਂ ਕਿੰਨੀਆਂ ਏਜੰਸੀਆਂ, ਇੱਕ ਹੋਰ ਖੁੱਲ੍ਹ ਗਈ, ਇੱਕ ਤੁਹਾਡੇ ਨਾਲ ਖੁੱਲ੍ਹ ਰਹੀ ਆ ਚੀਜ਼ਾਂ, ਮਤਲਬ ਕਿ ਟਰੈਕਟਰ ਚੀਜ਼ ਮਤਲਬ ਕਿ ਸਾਰੇ ਦੀ ਉਹ ਹੁੰਦੀ ਆ।
ਹੋਰ ਹਾਂ ਯਾਰ, ਇਹ ਤਾਂ ਸਹੀ ਗੱਲ ਆ। ਹਾਂਜੀ ਹਾਂਜੀ ਬਾਈ, ਉਹੀ ਤਾਂ ਗੱਲ ਆ, ਫਿਰ ਉਹਨਾਂ ਗਾਹਕ ਵੀ ਵੱਧ ਜਾਂਦਾ, ਜ਼ਿਮੀਦਾਰ ਵੱਧਦਾ।
ਹਾਂ, ਇਹ ਚੀਜ਼ ਦਾ ਫਰਕ ਨਹੀਂ, ਵਾਧਾ ਬਾਈ ਵਾਧਾ।
ਹਾਂਜੀ ਹਾਂਜੀ।
ਉਹੀ ਗੱਲ ਆ ਜੀ, ਬਿਲਕੁਲ ਬਿਲਕੁਲ। ਹੋਰ ਬਾਈ ਟਾਈਮ ਹੋ ਗਿਆ ਬਾਈ ਜਾਣ ਦਾ ਤੇ।
ਜੱਗੂ ਬਹੁਤ ਵਧੀਆ ਬਾਈ। ਹੋਰ ਮੈਂ ਚੱਲੇ ਸਾਜਰੇ ਅੱਜ, ਫਿਰ ਬਾਈ ਹੁਣੀ ਟਰੈਕਟਰ ਲੈ ਕੇ ਆ ਗਏ।
ਅੱਛਾ ਅੱਛਾ, ਠੀਕ ਆ, ਹਾਂ
ਉਹ ਜਦ ਮੈਂ ਸ਼ਟਰ ਸਿੱਟਣ ਲੱਗਿਆ, ਉਹ ਵੀਰ ਕਹਿੰਦਾ ਯਾਰ ਅਸੀਂ ਰੂਟਾਵੇਟਰ ਲੈ ਕੇ ਜਾਣਾ।
ਅੱਛਾ
ਉਹ ਮੈਂ ਕਿਹਾ ਜੀ ਫਿਰ ਕੋਈ ਗੱਲ ਨਹੀਂ, ਆਪਾਂ ਰੂਟਾਵੇਟਰ ਦੇ ਕੇ ਜਾਵਾਂਗੇ।
ਠੀਕ ਆ, ਠੀਕ ਆ ਬਾਈ।
ਰੂਟਾਵੇਟਰ ਤਾਂ ਤਿਆਰ ਹੀ ਹੁੰਦੇ ਨੇ।
ਰੋਟਾਵੇਟਰ ਬਾਈ ਇਹਨਾਂ ਨੇ ਖਾਸੇ ਲਿਆਂਦੇ, ਠੀਕ ਆ।
ਹਾਂ,
ਇਹ ਆਪਣੇ 7 ਦਿੱਤਾ ਬਾਈ?
ਇਹ 7 ਫੁੱਟ ਬਾਈ, ਸੱਤੇ ਬਹੁਤ ਲੈ ਜਾਂਦੇ ਜ਼ਿਮੀਦਾਰ ਹੁਣ ਤਕਰੀਬਨ,
ਬਾਈ ਆਪਣਾ ਜਿੰਨਾ ਵੀ ਤਕਰੀਬਨ ਸਾਰਾ ਬੂਟਿਆਂ ਵਾਲਾ ਸਾਰਾ ਸੱਤੇ ਲਿਆਂਦੇ ਆ ਆਪਾਂ ਨੇ ਵੀ, ਆਪਾਂ ਵੀ ਦੋ ਤਿੰਨ ਦਿੱਤੇ ਆ 7, ਯਾਨੀ ਕਿ ਅਸੀਂ ਇਹਨੂੰ 8 ਨੂੰ ਕਹਿੰਦੇ, ਅਗਲਾ ਕਹਿੰਦਾ ਬਾਈ ਸੱਤੇ ਲੈਣਾ, ਸੱਤੇ ਲੈਣਾ।
ਸੱਤੇ ਲੈ ਜਾਂਦਾ, 8 ਬਹੁਤ ਘੱਟ ਆ। ਹਾਂਜੀ ਹਾਂ, ਸੱਤੇ ਲੈਣਾ ਬਾਈ, ਬੂਟਿਆਂ ਕਰਕੇ ਹਰੇਕ ਹੀ ਸੱਤੇ ਲੈਂਦਾ।
ਹਾਂ ਜੀ, ਨਹੀਂ ਕਿ ਆਇਆ ਬਾਈ 7 ਦੇ ਪਿੱਛੇ ਦੇਖਣ ਦੀ ਲੋੜ ਨਹੀਂ, ਟਰੈਕਟਰ ਨੂੰ ਜਿੱਦਾਂ ਮਰਜ਼ੀ ਚਲਾਈ ਜਾਓ।
ਹਾਂਜੀ ਹਾਂ, ਸਹੀ ਗੱਲ ਹੈ, ਸਹੀ ਗੱਲ।
ਹਾਂ, ਕਿਉਂਕਿ ਬਾਈ ਜੇ ਇੱਕ ਦੋ ਬੂਟੇ ਵੀ ਛਿੱਲੋਗੇ ਨੁਕਸਾਨ ਖਾਸਾ ਹੋ ਜਾਂਦਾ, ਜਿਨ੍ਹਾਂ ਨੇ ਲਾਇਆ ਉਹਨੂੰ ਪਤਾ ਹੈ।
ਬੂਟਾ ਬਾਈ ਛਿੱਲਿਆ ਗਿਆ ਬੂਟਾ, ਬੂਟੇ ਦੀ ਉਹ ਗੱਲ ਨਹੀਂ ਰਹਿੰਦੀ ਹੈਗੀ ਜਿਹੜਾ ਛਿੱਲਿਆ ਜਾਂਦਾ।
ਹਾਂ, ਰਹਿੰਦੀ ਨਹੀਂ ਬਾਈ, ਰਹਿੰਦੀ ਨਹੀਂ, ਸਹੀ ਗੱਲ ਆ।
ਹਾਂ, ਇਹਦਾ ਧਿਆਨ ਨਾਲ ਵਾਹੁਣੇ ਚਾਹੀਦੇ ਆ ਖੇਤਾਂ ਨੂੰ।
ਠੀਕ ਆ, ਠੀਕ ਆ ਬਾਈ। ਤੇ ਕੋਈ ਆਪਣਾ ਜਿਵੇਂ ਇੱਕ ਬਾਈ ਥੋੜ੍ਹਾ ਜਿਹਾ ਇਹਦੇ ਬਾਰੇ ਦੱਸਿਓ ਸਬਸਿਡੀ ਬਾਰੇ, ਤੇ ਕਈ ਵੀਰ ਮੈਨੂੰ ਕਰੀ ਆ, ਮੈਂ ਕਿਹਾ ਵੀਰੇ ਵੀ ਸਾਨੂੰ ਨਹੀਂ ਭਰਨੀ ਆਉਂਦੀ ਆ ਵੀ।
ਸਬਸਿਡੀ ਹੁਣ ਤਾਂ ਜੱਗੂ ਨਹੀਂ, ਹੁਣ 12 ਤਰੀਕ ਸੀਗੀ ਲਾਸਟ, ਜਿਵੇਂ ਸੁਪਰ ਸੀਡਰ ਜਿਹੜੀ ਆ ਪਰਾਲੀ ਨਾਲ
ਅੱਛਾ, ਇੱਕ ਜਿਹੜੀ ਹੁਣ ਬਾਈ ਸਬਸਿਡੀ ਕਹਿੰਦੇ ਭਰ ਹੋ ਰਹੀ ਹੈ, ਮੈਂ ਨਾ ਦੂਈ ਬਿੱਲ ਨਾਲ ਹੀ ਭਰ ਹੋ ਰਹੀ ਆ।
ਇਹ ਨਹੀਂ, ਇਹ ਉਹਦੇ ਉੱਤੇ ਭਰ ਹੋ ਰਹੀ ਆ। ਜਿਹੜਾ ਆਪਣੇ ਇੱਕ ਤਾਂ ਸਪਰੇਅ ਪੰਪ ਹੋ ਗਿਆ ਬੂਮ ਵਾਲਾ, ਇੱਕ ਨਮੈਟਿਕ ਪਲਾਂਟਰ, ਇਹੋ ਜਿਹੇ ਇਹਨਾਂ ਚੀਜ਼ਾਂ ਦੀ ਆ ਪੰਜਾਬ ਵਾਲੀ, ਉਹ ਜਿਹੜੀ ਸਵੈਮ ਵਾਲੀ ਆ।
ਅੱਛਾ ਜੀ, ਅੱਛਾ ਠੀਕ ਆ ਬਾਈ, ਠੀਕ ਆ, ਠੀਕ ਆ,
ਜਿਹੜੀ CRM ਉਹ ਨਹੀਂ ਭਰ ਹੋ ਰਹੀ, ਉਹ ਤਾਂ 12 ਤਰੀਕ 5 ਵਜੇ ਤੱਕ ਭਰ ਹੋਣੀ ਆ।
ਅੱਛਾ ਠੀਕ ਆ, ਠੀਕ ਆ, ਠੀਕ ਆ ਜੀ।
ਹਾਂ,
ਤੇ ਬਾਕੀ ਬਾਈ ਆਪਣੇ ਨੂੰ ਜਿੰਨੇ ਵੀ ਦੇਖਣ ਵਾਲੇ YouTube ਤੇ ਕਈ ਮੈਨੂੰ ਥੱਲੇ ਬਾਈਆਂ ਦੇ ਕਮੈਂਟ ਆਏ ਵੇ ਤੇ ਕੋਈ ਵੀਰ ਐ ਨਾ ਸੋਚੋ ਵੀ ਸਾਡੀ ਬਾਈ ਨਾਲ ਕੋਈ ਉਹ ਆ, ਹੈਂ।
ਨਹੀਂ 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 ਨਹੀਂ
ਸਾਡਾ ਤਾਂ ਬਾਈ ਨਾ ਜਿੱਦਣ ਆਏ ਆ ਉਦਣ ਵੀ ਅਸੀਂ ਉਰੀ ਲਾਏ, ਹੁਣ ਵੀ ਜੇ ਕੋਈ ਚੀਜ਼ ਦੀ ਲੋੜ ਹੁੰਦੀ ਆ ਅਸੀਂ ਸਾਰਾ ਕੁਝ ਇੱਧਰ ਹੀ।
ਨਾ ਨਾ ਨਹੀਂ, ਉਹ ਤਾਂ ਯਾਰ ਘਰ ਵਰਗੀ ਤਾਂ ਗੱਲ ਆ ਯਾਰ, ਕਿਹੜਾ ਕੋਈ ਉੱਪਰ ਆ ਯਾਰ।
ਉਹੀ ਗੱਲ ਆ ਬਾਈ, ਉਹੀ ਗੱਲ ਆ।
ਯਾਰ ਇਹ ਤਾਂ ਬਾਅਦ ਦੀਆਂ ਗੱਲਾਂ ਨੇ ਬਾਈ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਹਾਂ, ਇਹ ਕੋਈ ਐਡੀ ਗੱਲ ਨਹੀਂ, ਉਹ ਤਾਂ ਚਲੋ ਬਾਈ ਐ ਕੁਛ ਨਹੀਂ ਹੁੰਦਾ ਹੈਗਾ
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਈ, ਮੁਕੱਦਰਾਂ ਦਾ ਮਿਲਦਾ ਐ ਥੋੜਾ ਜਿਹਾ ਕੋਈ ਥੋੜਾ ਕਿਸੇ ਦਾ ਕੋਈ ਐ।
ਉਹ ਤਾਂ ਹੈ ਉਹ ਬਾਈ, ਨਾ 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 ਨਾ, ਬਿਲਕੁਲ ਬਿਲਕੁਲ ਬਾਈ। ਤੇ ਚਲੋ ਚੱਲੀਏ ਬਾਈ, ਠੀਕ ਆ ਬਾਈ।
ਹਾਂ ਬਾਈ, ਬਸ ਹੁਣ ਚੱਲਦੇ ਆ ਬਸ।
ਤੁਸੀਂ ਮੈਨੂੰ ਜ਼ਿਆਦਾ ਬਾਈ ਜਾਂਦਾ ਮੈਨੂੰ ਫੋਨ ਕਰਿਓ, ਆਪਾਂ ਵੀਡੀਓ ਪਾਏ ਕਰਨੀ ਉੱਦਾਂ ਹੀ।
ਉਹ ਬਸ ਉਹ ਏਦਾਂ ਜੇ ਤੂੰ ਵੀ ਬਿਜੀ ਹੁੰਦਾ ਅਸਲ ਵਿੱਚ, ਗੱਲ ਹੀ ਨਹੀਂ ਬਣਦੀ।
ਹਾਂ, ਨਾ ਨਾ, ਬਿਲਕੁਲ ਬਿਲਕੁਲ ਬਾਈ। ਮੈਂ ਵੀ ਹੁਣ ਸਾਡਾ ਬੰਦਾ ਹਟ ਗਿਆ ਜੋਤ, ਉਹ ਮੁੰਡੇ ਦੂਏ ਥੋੜ੍ਹੇ ਜਿਹੇ ਇੰਨੇ ਉਹ ਆ ਤਾਂ ਕਰਕੇ ਨਾਲ ਕਰਨਾ ਪੈਂਦਾ।
ਹਾਂ, ਉਹ ਮੁੰਡੇ ਨਵੇਂ ਨੇ।
ਹਾਂ ਜੀ ਹਾਂ।
ਹਾਂ, ਤੂੰ ਸਾਡੇ ਕੋਲ ਛੱਡ ਦੇਖੀ, ਟ੍ਰੇਨਡ ਹੁੰਦੇ ਤੇਰੇ ਬੰਦੇ।
ਅੱਛਾ,
ਜਦ ਦੋ ਦਿਨ ਰੂਟਾਵੇਟਰ ਕਸਾਏ ਇਹਨਾਂ ਤੋਂ ਐਨ ਪਾਣੀ ਵਾਂਗੂ ਚੱਲਣਗੇ।
ਲਾਉਣੇ ਇਹਨੂੰ ਲਾਉਣੇ, ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਦੇਖ ਲਓ ਬਾਈ, ਆਹ ਬਾਈ ਜਿਵੇਂ ਕਿ ਆਪਾਂ ਦੱਸਿਆ ਵੀ ਇਹਦੇ ਵਿੱਚ ਅੱਗੇ ਵੀ ਦੱਸਦੇ ਆ ਵੀ ਇਹਦੇ 'ਚ ਦੋ ਮਾਡਲ ਹੁੰਦੇ, ਇੱਕ ਤਾਂ ਆਹ ਘੋੜੀ ਵਾਲਾ ਫਰਕ ਹੁੰਦਾ ਜੀ, ਠੀਕ ਆ, ਇਹ ਆਪਣਾ ਟੌਪ ਮਾਡਲ 'ਚ ਆਉਂਦਾ।
ਹਾਂ, ਇੱਕ ਜੱਗੂ ਉਹ ਮਾਡਲ ਚ ਆ ਗਿਆ।
ਇੱਕ ਬਾਈ ਸਿੰਪਲ ਘੋੜੀ ਆਉਂਦੀ ਜਿਵੇਂ ਆਪਣੀ ਪਹਿਲਾਂ ਫਾਲੇ ਨੂੰ ਆਉਂਦੀ ਸੀ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਨੂੰ ਸਿੰਗਲ ਡਿਸਕ ਮਿਲੂਗੀ ਇੱਕ ਸਾਈਡ।
ਗੇਅਰ ਪਲੇਟ ਦੋਨਾਂ ਦੀ ਸੇਮ ਹੀ ਨੇ।
ਹਾਂਜੀ, ਗੇਅਰ ਪਲੇਟ ਦਾ ਦੋਨਾਂ 'ਚ ਸੇਮ ਹੈ, ਇੱਕੋ ਆ।
ਠੀਕ ਹੈ ਜੀ।
ਗਾਰੰਟੀ ਵਾਰੰਟੀ ਵੀ ਸਾਰੀ।
ਤੇ ਬਾਈ ਕੋਲ ਤਕਰੀਬਨ 6 ਫੁੱਟਾ 7 7 8 9 ਤੱਕ ਸਾਰੇ ਹੀ ਹੁੰਦੇ ਨੇ ਜੀ।
9।
ਬਾਕੀ ਬਾਈ ਹੁਣ ਅੱਗੇ ਸੁਪਰ ਸੀਡਰਾਂ ਦੀ ਵੀ ਸਬਸਿਡੀ ਆ ਬਾਈ, ਐਤਕੀ ਕਹਿੰਦੇ ਬੇਲਰ ਦੀ ਸਬਸਿਡੀ ਬਹੁਤ ਭਰ ਹੋਈ ਰੋਪੜ 'ਚ।
ਹਾਂ, ਬੇਲਰ ਬਹੁਤ ਭਰ ਹੋਇਆ, ਬਾਕੀ ਦੇਖੋ।
ਹਾਂ, 300 ਦੇ ਪਲੱਸ ਭਰ ਹੋਈ ਆ।
ਹੂੰ।
ਬਿਲਕੁਲ ਜੀ। ਚਲੋ ਠੀਕ ਆ ਬਾਈ, ਧੰਨਵਾਦ ਤੁਹਾਡਾ।
ਹਾਂ ਵੀਰੇ, ਕੋਈ ਗੱਲ ਨੀ।
ਤੇ ਬਾਈ ਦਾ ਸਾਹਮਣੇ ਨੰਬਰ ਚੱਲਦਾ ਜੀ ਸਕਰੀਨ ਤੇ, 9417734543। ਠੀਕ ਹੈ ਜੀ, ਬਾਈ ਨਾਲ ਕੰਟੈਕਟ ਕਰ ਲਿਓ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੇਂ ਬਲੌਗ 'ਚ, ਸਾਰੇ ਵੀਰਾਂ ਦਾ ਧੰਨਵਾਦ।